ਯਾਰ, ਤੁਸੀਂ ਜਿਹੜੇ ਬੱਚਿਆਂ ਨੂੰ ਅਵਾਰਡ ਦਿੰਦੇ ਹੋ, ਜਿਹੜੇ ਬੱਚੇ ਤੁਹਾਡੇ ਸਰਕਾਰ ਚਲਾਉਣ ਦੇ ਵਿੱਚ ਸਹਿਯੋਗ ਦਿੰਦੇ ਆ, ਤੁਹਾਡੇ ਦੁਨੀਆ ਦੇ ਵਿੱਚ ਨਾਮ ਪੈਦਾ ਕਰ ਰਹੇ ਆ, ਅੱਜ ਉਹਨਾਂ ਦੇ ਕਤਲ ਹੋਣ ਲੱਗ ਜਾਣਗੇ ਤਾਂ ਆਮ ਬੰਦੇ ਦੀ ਕੀ ਕਮੀ ਰਹਿ ਜੂਗੀ? ਇੱਥੇ ਸਾਡੇ ਨਰਿੰਦਰਦੀਪ ਦਾ ਕਤਲ ਹੋਇਆ ਹੋਇਆ ਆ। ਬਠਿੰਡੇ ਦੇ ਵਿੱਚ ਸਾਡੇ ਮੁੱਖ ਮੰਤਰੀ ਸਾਹਿਬ 2 ਦਿਨ ਲਾ ਕੇ ਚਲੇ ਗਏ, ਪਰ ਉਹਨਾਂ ਦੇ ਪਰਿਵਾਰ ਨੂੰ ਹਾਲ ਪੁੱਛਣ ਵਾਸਤੇ ਉਹਨਾਂ ਕੋਲੇ ਹੈ ਨਹੀਂ ਸੀ। ਤੇ ਸ਼ਰਮ ਆਣੀ ਚਾਹੀਦੀ ਹੈ ਕਿ ਇਹੋ ਜਿਹੇ ਕਤਲ ਹੋਣ ਦੇ ਬਾਵਜੂਦ ਵੀ ਅੱਜ ਤੁਸੀਂ ਉਹਨਾਂ ਦੇ ਘਰਦਿਆਂ ਦੇ ਨਾਲ ਮੀਟਿੰਗਾਂ ਕਰ ਰਹੇ ਹੋ, ਲੇਕਿਨ ਜਿਹੜੇ ਬੰਦੇ ਉਹਨਾਂ ਦੇ ਪੁਲਿਸ ਦੇ ਵਿੱਚ ਹੈਗੇ ਆ, ਜਿਹੜੇ ਬੰਦੇ ਕਤਲ ਕਰ ਰਹੇ ਆ, ਉਹਨਾਂ ਵਾਸਤੇ ਤੁਹਾਡੇ ਕੋਲੇ ਟਾਈਮ ਹੈ ਨਹੀਂ, ਉਹਨਾਂ ਨੂੰ ਫੜਨ ਵਾਸਤੇ ਤੁਹਾਡੇ ਕੋਲੇ ਕੋਈ ਵੀ ਪਾਵਰ ਨਹੀਂ। ਵੀ ਸਾਡਾ ਬੱਚਾ ਤਾਂ 4 ਵਜੇ ਕਿ 5 ਵਜੇ ਤਾਂ ਉਹਨਾਂ ਨਾਲ ਗੱਲ ਹੋ ਰਹੀ ਹੈ, ਤੇ ਜਿਹੜਾ 8 ਵਜੇ ਫੋਨ ਆ ਰਿਹਾ, 7:30 ਵਜੇ ਕਿ 8 ਵਜੇ ਫੋਨ ਆ ਰਿਹਾ, ਤਾਂ ਉਦੋਂ ਇਹਨਾਂ ਨੂੰ ਪਤਾ ਲੱਗ ਰਿਹਾ ਕਿ ਸਾਡਾ ਬੱਚਾ ਇਸ ਦੁਨੀਆ ਤੇ ਹੀ ਹੈ ਨਹੀਂ। ਜਿਹੜੇ ਦੋਸਤਾਂ ਨੇ ਵੀ ਇਹਨਾਂ ਨੂੰ ਵੋਟਾਂ ਪਾ ਕੇ ਇਹਨਾਂ ਨੂੰ ਇਸ ਲੈਵਲ ਤੱਕ ਲਿਆਂਦਾ, ਖੂਨ ਦੇ ਹੰਝੂ ਰੋ ਰਹੇ ਆ ਕਿ ਯਾਰ, ਇਹੋ ਜਿਹੇ ਬਦਲਾਅ ਵਾਸਤੇ ਤਾਂ ਅਸੀਂ ਨਹੀਂ ਕਿਹਾ ਸੀ। ਔਰ ਗੁੰਗੀ ਬੋਲੀ ਸਰਕਾਰ ਦਾ ਅੱਜ ਕਿਸੇ ਕਿਸਮ ਦਾ ਕੋਈ ਵੀ ਕੋਈ ਵਾਲੀ ਵਾਰਸ ਨਹੀਂ ਹੈ। ਜਿੱਥੇ ਮਰਜ਼ੀ ਤੁਸੀਂ ਜਾ ਕੇ ਦੇਖ ਲਓ, ਹਰ ਬੰਦਾ ਇਹੀ ਕਹਿ ਦਿੰਦਾ, ਯਾਰ, ਇਹੋ ਜਿਹਾ ਬਦਲਾਅ, ਇਹੋ ਜਿਹੀ ਸਰਕਾਰ ਅਸੀਂ ਕਦੇ ਨਹੀਂ ਸੋਚੀ। ਨਰਿੰਦਰਦੀਪ ਸਿੰਘ ਅਮਰ ਰਹੇ। ਦੋਸਤੋ, ਅੱਜ ਆਪਾਂ ਇੱਥੇ ਇਕੱਠੇ ਹੋਏ ਹਾਂ ਨਰਿੰਦਰਦੀਪ ਸਿੰਘ ਦੇ ਕਾਤਲਾਂ ਨੂੰ ਸਜ਼ਾ ਦਿਵਾਉਣ ਵਾਸਤੇ, ਉਹਨਾਂ ਦੇ ਘਰਦਿਆਂ ਨੂੰ ਬਣਦਾ ਸਹੀ ਮੁਆਵਜ਼ਾ ਦਿਵਾਉਣ ਵਾਸਤੇ ਲਾਈਏ, ਚਾਹੇ ਆਪਾਂ ਹੱਕ ਦਿਵਾਉਣ ਵਾਸਤੇ। ਪਰ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਇਹ ਸਰਕਾਰਾਂ ਦਾ ਕਿੱਧਰ ਨੂੰ ਚੱਲਿਆ, ਕਿੱਧਰ ਨੂੰ ਮੋੜ ਚੱਲ ਪਿਆ। ਜਿਹੜੇ ਬਦਲਾਵ ਨੂੰ ਸਰਕਾਰਾਂ ਤੁਹਾਡੇ ਦੋਸਤਾਂ ਨੇ ਲਿਆਂਦੀਆਂ, ਜਿਹੜੇ ਦੋਸਤਾਂ ਨੇ ਵੀ ਇਹਨਾਂ ਨੂੰ ਵੋਟਾਂ ਪਾ ਕੇ ਇਹਨਾਂ ਨੂੰ ਇਸ ਲੈਵਲ ਤੱਕ ਲਿਆਂਦਾ, ਅੱਜ ਉਹ ਵੀ ਘਰੇ ਬੈਠੇ ਮੇਰੇ ਖਿਆਲ ਖੂਨ ਦੇ ਹੰਝੂ ਰੋ ਰਹੇ ਆ ਕਿ ਯਾਰ, ਇਹੋ ਜਿਹੇ ਬਦਲਾਅ ਵਾਸਤੇ ਤਾਂ ਅਸੀਂ ਨਹੀਂ ਕਿਹਾ ਸੀਗਾ। ਮੇਰੇ ਖਿਆਲ 80 84 ਦੇ ਦਹਾਕਿਆਂ ਦੀ ਗੱਲ ਕਰਦੇ ਹਾਂ ਆਪਾਂ, ਉਹਨਾਂ ਦਿਨਾਂ ਦੇ ਵਿੱਚ ਵੀ ਕਦੇ ਇਸ ਤਰ੍ਹਾਂ ਦੇ ਕਤਲ ਨਹੀਂ ਹੋਇਆ ਕਰਦੇ ਸੀਗੇ। ਮੇਰੇ ਖਿਆਲ ਘਰ ਦੇ ਇਹਨਾਂ ਦੇ ਦੱਸ ਰਹੇ ਆ ਵੀ ਸਾਡਾ ਬੱਚਾ ਤਾਂ 4 ਵਜੇ ਕਿ 5 ਵਜੇ ਤਾਂ ਉਹਨਾਂ ਨਾਲ ਗੱਲ ਹੋ ਰਹੀ ਹੈ, ਤੇ ਜਿਹੜਾ 8 ਵਜੇ ਫੋਨ ਆ ਰਿਹਾ, 7:30 ਵਜੇ ਕਿ 8 ਵਜੇ ਫੋਨ ਆ ਰਿਹਾ, ਤਾਂ ਉਦੋਂ ਇਹਨਾਂ ਨੂੰ ਪਤਾ ਲੱਗ ਰਿਹਾ ਕਿ ਸਾਡਾ ਬੱਚਾ ਇਸ ਦੁਨੀਆ ਤੇ ਹੀ ਹੈ ਨਹੀਂ। ਇਹੋ ਜਿਹੇ ਹਾਲਾਤਾਂ ਦੇ ਵਿੱਚ ਇਹੋ ਜਿਹੇ ਕਤਲ ਹੋਣੇ ਔਰ ਉਹਦੇ ਬਾਵਜੂਦ 10 ਦਿਨ ਤੋਂ ਉੱਪਰ ਹੋ ਚੁੱਕੇ ਆ। ਮੇਰੀ ਖਿਆਲ ਪੁਲਿਸ ਵਾਲਿਆਂ ਨੂੰ ਸੁਣਦਿਆਂ ਨੂੰ ਵੀ ਸ਼ਰਮ ਆਉਂਦੀ ਹੋਣੀ, ਉਹਨਾਂ ਦੇ ਘਰੇ ਵੀ ਇਹ ਬੱਚੇ ਹੈਗੇ ਆ। ਯਾਰ, 10 ਦਿਨ ਤੋਂ ਉੱਪਰ ਹੋ ਗਏ, ਅੱਜ ਵੀ ਉਹਨਾਂ ਦੇ ਮੁਲਾਜ਼ਮ ਕਿ ਜਿੰਨੇ ਵੀ ਬੰਦੇ ਵਿੱਚ ਇਹਨਾਂ ਦੇ ਵਿੱਚ ਸੀਗੇ, ਇਸ ਕਤਲ ਪਰਿਵਾਰ ਦੇ ਵਿੱਚ ਹੈਗੇ ਆ, ਉਹਨਾਂ ਚੋਂ ਇੱਕ ਵੀ ਬੰਦਾ ਹਜੇ ਤੱਕ ਇਹਨਾਂ ਨੇ ਅਰੈਸਟ ਨਹੀਂ ਪਾਈ। ਇਹਨਾਂ ਦੇ ਵੱਡੇ ਤੋਂ ਵੱਡੇ ਅਫਸਰਾਂ ਤੱਕ ਗੁਹਾਰ ਲਾ ਚੁੱਕੇ ਆ, ਇਹਨਾਂ ਦੇ ਹਰ ਬੰਦੇ ਤੱਕ, ਸਰਕਾਰ ਤੱਕ, ਔਰ ਗੁੰਗੀ ਬੋਲੀ ਸਰਕਾਰ ਦਾ ਅੱਜ ਕਿਸੇ ਕਿਸਮ ਦਾ ਕੋਈ ਵੀ ਕੋਈ ਵਾਲੀ ਵਾਰਸ ਨਹੀਂ ਹੈ। ਜਿੱਥੇ ਮਰਜ਼ੀ ਤੁਸੀਂ ਜਾ ਕੇ ਦੇਖ ਲਓ, ਹਰ ਬੰਦਾ ਇਹੀ ਕਹਿ ਦਿੰਦਾ, ਯਾਰ, ਇਹੋ ਜਿਹਾ ਬਦਲਾਵ, ਇਹੋ ਜਿਹੀ ਸਰਕਾਰ ਅਸੀਂ ਕਦੇ ਨਹੀਂ ਸੋਚੀ ਸੀ।
Narinderdeep ਦੇ ਪਰਿਵਾਰ ਦੀ ਗੱਲ ਕਰੀਏ ਤਾਂ ਮੇਰੇ ਖਿਆਲ ਉਹਨਾਂ ਦੇ ਫਾਦਰ ਸਾਹਿਬ ਜਿਹੜੇ ਡਾਕਟਰ ਹੈਗੇ ਆ ਔਰ ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਇੰਨੀ ਕੁ ਵਧੀਆ ਸੇਵਾ ਦੇ ਰਹੇ ਆ, ਜਿਹੜੀ ਆਪਾਂ ਆਮ ਗ੍ਰੰਥਾਂ ਦੇ ਵਿੱਚ ਪੜ੍ਹਾਉਂਦੇ ਆ ਲੋਕਾਂ ਨੂੰ ਕਿ ਇਨਸਾਨੀਅਤ ਦੀ ਸੇਵਾ ਕੀ ਹੁੰਦੀ ਹੈ। ਅੱਜ ਉਹੋ ਜਿਹੇ ਬੰਦੇ ਜਿਨ੍ਹਾਂ ਨੇ ਇਹੋ ਜਿਹੀ ਸੇਵਾ ਦੇ ਰਹੇ ਆ, ਅੱਜ ਜੇ ਉਹਨਾਂ ਦੇ ਬੱਚਿਆਂ ਦੇ ਕਤਲ ਹੋਣ ਲੱਗ ਜਾਣਗੇ, ਇੱਕ ਟੀਚਰ ਬੱਚਾ ਜਿਹੜਾ ਲੋਕਾਂ ਦੇ ਬੱਚਿਆਂ ਨੂੰ ਪੜ੍ਹਾ ਕੇ, ਇਹ ਡੀਸੀ ਸਾਹਿਬ ਦੇ ਬੱਚੇ ਹੋਣ ਚਾਹੇ ਐਸਐਸਪੀ ਸਾਹਿਬ ਦੇ ਬੱਚੇ ਹੋਣ, ਉਹਨਾਂ ਦੇ ਬੱਚਿਆਂ ਨੂੰ ਪੜ੍ਹਾ ਕੇ ਉਸ ਬੱਚੇ ਨੇ ਬਾਹਰ ਭੇਜਿਆ ਹੈ। ਇਹਨਾਂ ਦੇ ਡੀਜੀਪੀ ਸਾਹਿਬ ਹੋਣ ਜਾਂ ਆਪਣੇ ਬਰਨਾਲਾ ਦੇ ਵਿੱਚ ਜਦੋਂ ਯੂਨੀਵਰਸਿਟੀ ਸੀਗਾ ਸਾਡਾ ਨਰਿੰਦਰਦੀਪ, ਇਹਨਾਂ ਵੱਲੋਂ ਅਵਾਰਡ ਦਿੱਤੇ ਗਏ ਹੈ ਪੁਲਿਸ ਵੱਲੋਂ। ਯਾਰ, ਤੁਸੀਂ ਜਿਹੜੇ ਬੱਚਿਆਂ ਨੂੰ ਅਵਾਰਡ ਦਿੰਦੇ ਹੋ, ਜਿਹੜੇ ਬੱਚੇ ਤੁਹਾਡੇ ਸਰਕਾਰ ਚਲਾਉਣ ਦੇ ਵਿੱਚ ਸਹਿਯੋਗ ਦਿੰਦੇ ਆ, ਤੁਹਾਡੇ ਦੁਨੀਆ ਦੇ ਵਿੱਚ ਨਾਮ ਪੈਦਾ ਕਰ ਰਹੇ ਆ, ਅੱਜ ਉਹਨਾਂ ਦੇ ਕਤਲ ਹੋਣ ਲੱਗ ਜਾਣਗੇ ਤਾਂ ਆਮ ਬੰਦੇ ਦੀ ਕੀ ਕਮੀ ਰਹਿ ਜੂਗੀ? ਸਾਡੇ ਵਪਾਰੀਆਂ ਦੀ ਗੱਲ ਕਰ ਲਈਏ ਤਾਂ ਵਪਾਰੀਆਂ ਦੇ ਵਿੱਚ ਅੱਜ ਇਹ ਪੋਜੀਸ਼ਨ ਹੈ ਕਿ ਸਵੇਰੇ ਜਦੋਂ ਬੰਦਾ ਘਰੋਂ ਦੁਕਾਨ ਤੇ ਜਾਂਦਾ ਤੇ ਦੁਕਾਨ ਤੋਂ ਜਦੋਂ ਘਰੇ ਆਉਂਦਾ ਤਾਂ ਉਹ ਕਹਿੰਦਾ ਰੱਬ ਰੱਬ ਕਰਦਾ ਰਹਿ ਜਾਂਦਾ ਕਿ ਪਤਾ ਨਹੀਂ ਘਰੇ ਪਹੁੰਚੂਗਾ ਨਹੀਂ ਪਹੁੰਚੂ, ਪਤਾ ਨਹੀਂ ਦੁਕਾਨ ਤੇ ਪਹੁੰਚੂਗਾ ਕਿ ਨਹੀਂ ਪਹੁੰਚੂਗਾ। ਪਰ ਹਰ ਰੋਜ਼ ਦਿਨ ਦਿਹਾੜੇ ਫਿਰੌਤੀਆਂ, ਹਰ ਰੋਜ਼ ਦਿਨ ਦਿਹਾੜੇ, ਹਰ ਰੋਜ਼ ਨਵਾਂ ਕਤਲ ਹੋ ਰਿਹਾ। ਇਹੋ ਜਿਹੀਆਂ ਚੀਜ਼ਾਂ ਦੇਖ ਕੇ ਸਾਡੇ ਭਗਵੰਤ ਮਾਨ ਜੀ, ਸਾਡੇ ਮੁੱਖ ਮੰਤਰੀ ਜੀ, ਬਹੁਤ ਦੁੱਖ ਨਾਲ ਕਹਿਣਾ ਪੈ ਰਿਹਾ ਸਾਡੇ ਮੁੱਖ ਮੰਤਰੀ ਜੀ, ਪਰ ਉਹ ਅੱਜ ਜਿੱਥੇ ਵੀ ਤੁਹਾਡੀਆਂ ਸਟੇਜਾਂ ਲੱਗੀਆਂ ਹੁੰਦੀਆਂ ਉੱਥੇ ਉਹ ਰੰਗਲਾ ਪੰਜਾਬ ਦੀਆਂ ਗੱਲਾਂ ਕਰ ਰਹੇ ਹੁੰਦੇ ਆ ਔਰ ਬੜੇ ਅਜੀਬ ਢੰਗ ਨਾਲ, ਉਹ ਕਹਿੰਦੇ ਨਾ ਭੰਡ ਵਾਲਾ ਕੰਮ ਜਿਹੜਾ ਹੁੰਦਾ, ਭੰਡਾਂ ਦੇ ਢੰਗ ਦੇ ਨਾਲ ਕਹਿਣਗੇ ਮੇਰੀ ਤਾਂ ਗੱਡੀ ਉੱਥੇ ਫਲਾਣੇ ਨੇ ਰੋਕ ਲਈ, ਤੇ ਉੱਥੇ ਬੱਚਾ ਆ ਕੇ ਮੈਨੂੰ ਕਹਿੰਦਾ ਜੀ ਸਾਡੇ ਵਾਸਤੇ ਕੀ ਕਰੋਗੇ, ਮੇਰੀ ਗੱਡੀ ਉਹ ਫਲਾਣੇ ਨੇ ਰੋਕ ਲਈ। ਇੱਥੇ ਸਾਡੇ ਨਰਿੰਦਰਦੀਪ ਦਾ ਕਤਲ ਹੋਇਆ ਪਿਆ ਆ ਬਠਿੰਡੇ ਦੇ ਵਿੱਚ, ਸਾਡੇ ਮੁੱਖ ਮੰਤਰੀ ਸਾਹਿਬ 2 ਦਿਨ ਲਾ ਕੇ ਚਲੇ ਗਏ, ਪਰ ਉਹਨਾਂ ਦੇ ਪਰਿਵਾਰ ਨੂੰ ਹਾਲ ਪੁੱਛਣ ਵਾਸਤੇ ਉਹਨਾਂ ਕੋਲੇ ਹੈ ਨਹੀਂ ਸੀਗਾ। ਜਿਹੜੇ ਕਹਿੰਦੇ ਸੀ ਅਸੀਂ ਕਦੇ ਸਿਕਿਉਰਟੀਆਂ ਨਹੀਂ ਲਵਾਂਗੇ, ਅੱਜ 500-500 ਬੰਦਾ ਨਾਲ ਸਿਕਿਉਰਟੀਆਂ ਦਾ ਲਿਜਾ ਕੇ ਤੁਰੇ ਫਿਰਦੇ ਆ। ਜਿਹੜੇ ਕਹਿੰਦੇ ਸੀ ਜਿਹਨੂੰ ਡਰ ਲੱਗਦਾ ਉਹ ਬੁੱਚੜਖਾਨੇ ਖੋਲ੍ਹ ਲਓ, ਆਪਣੇ ਮੁਰਗੀਖਾਨੇ ਖੋਲ੍ਹ ਲਓ, ਅੱਜ ਉਹੀ ਬੰਦੇ ਅੱਜ ਹੈਲੀਕਾਪਟਰਾਂ ਦੇ ਉੱਪਰੋਂ ਦੀ ਟੱਪ ਕੇ ਚਲੇ ਜਾਂਦੇ ਆ। ਇਹ ਫਰਕ ਹੁੰਦਾ ਹੈ ਜਿਹੜਾ ਬਦਲਾਵ ਜਿਹੜੇ ਆਪਾਂ ਅਣਜਾਣੇ ਬੰਦਿਆਂ ਨੂੰ ਆਪਾਂ ਜਦੋਂ ਇਹੋ ਜਿਹੇ ਲੈਵਲ ਤੇ ਲੈ ਕੇ ਆ ਜਾਂਦੇ ਆ। ਮੇਰੀ ਤਾਂ ਤੁਹਾਨੂੰ ਇਹਨਾਂ ਦੋਸਤਾਂ ਨੂੰ ਇਹੀ ਗੁਜ਼ਾਰਿਸ਼ ਹੈ ਕਿ ਜਦੋਂ ਤੱਕ ਵੀ ਨਰਿੰਦਰਦੀਪ ਸਿੰਘ ਦੇ ਕਾਤਲਾਂ ਨੂੰ ਸਜ਼ਾ ਨਹੀਂ ਮਿਲਦੀ, ਅਸੀਂ ਇਹਨਾਂ ਦੇ ਘਰਦਿਆਂ ਨੂੰ ਇਨਸਾਫ ਨਹੀਂ ਦਵਾਉਂਦੇ, ਆਪਾਂ ਇੱਥੇ ਆ ਕੇ ਅੱਜ ਇੱਕ ਪ੍ਰਣ ਲੈ ਕੇ ਜਾਈਏ, ਆਪਾਂ ਅੱਜ ਸਹੁੰ ਖਾ ਕੇ ਜਾਈਏ ਕਿ ਜਦ ਤੱਕ ਸਾਡੇ ਨਰਿੰਦਰਦੀਪ ਨੂੰ ਕਤਲਾਂ ਦਾ ਸਜ਼ਾ ਨਹੀਂ ਮਿਲਦੀ ਔਰ ਇਹਨਾਂ ਦੇ ਘਰਦਿਆਂ ਨੂੰ ਇਨਸਾਫ ਨਹੀਂ ਮਿਲਦਾ, ਅਸੀਂ ਇਹਨਾਂ ਦਾ ਸਾਥ ਨਹੀਂ ਛੱਡਾਂਗੇ, ਅਸੀਂ ਕਿਸੇ ਕੀਮਤ ਤੇ ਵੀ ਟਿਕ ਕੇ ਨਹੀਂ ਬੈਠਾਂਗੇ। ਇਹ ਚੀਜ਼ ਜਿਹੜੀ ਹੈ ਜਦ ਤੱਕ ਅਸੀਂ ਦਿਮਾਗ 'ਚ ਨਹੀਂ ਲਾ ਕੇ ਜਾਵਾਂਗੇ ਤਾਂ ਇਹ ਕਤਲ ਇਹਨਾਂ ਦਾ, ਉਹ ਕਹਿੰਦੇ ਨਾ ਪੱਥਰ ਦੀਆਂ ਸਰਕਾਰਾਂ ਤੇ ਪੱਥਰ ਦੇ ਦਿਲ, ਇਹਨਾਂ ਤੋਂ ਆਪਾਂ ਕੀ ਉਮੀਦ ਰੱਖ ਸਕਦੇ ਹਾਂ? ਇਹ ਤੁਹਾਨੂੰ ਬੜੇ ਵੱਡੇ ਵੱਡੇ ਝਾਂਸੇ ਦੇਣਗੇ, ਕਦੇ ਐਸਐਸਪੀ ਸਾਹਿਬ ਬੁਲਾ ਕੇ ਕਹਿਣਗੇ, ਕਦੇ ਡੀਸੀ ਸਾਹਿਬ ਬੁਲਾ ਕੇ ਕਹਿਣਗੇ ਦੇਖੋ ਜੀ ਆਪਾਂ ਆਹ ਵੀ ਕਰਵਾ ਦਿੰਦੇ ਹਾਂ, ਤੁਹਾਡਾ ਆਹ ਵੀ ਕਰਵਾ ਦਿੰਦੇ ਹਾਂ। ਪਰ ਹਕੀਕਤ ਇਹ ਹੈ ਕਿ ਤੁਸੀਂ ਦਿਲ ਤੇ ਹੱਥ ਰੱਖ ਕੇ ਦੇਖੋ ਕਿ ਜਿਨ੍ਹਾਂ ਦਾ ਬੱਚਾ ਚਲਾ ਗਿਆ, ਜਿਹਦਾ ਘਰ ਵਾਲਾ ਚਲਾ ਗਿਆ, ਜਿਹਦਾ ਮੁੰਡਾ ਚਲਾ ਗਿਆ, ਕੀ ਉਹ ਇਹ ਮੋੜ ਵਾ ਸਕਦੇ ਆ?
ਇਹਨਾਂ ਲੋਕਾਂ ਨੂੰ ਇਹ ਸ਼ਰਮ ਆਣੀ ਚਾਹੀਦੀ ਹੈ ਕਿ ਇਹੋ ਜਿਹੇ ਕਤਲ ਹੋਣ ਦੇ ਬਾਵਜੂਦ ਵੀ ਅੱਜ ਤੁਸੀਂ ਉਹਨਾਂ ਦੇ ਘਰਦਿਆਂ ਦੇ ਨਾਲ ਮੀਟਿੰਗਾਂ ਕਰ ਰਹੇ ਹੋ, ਲੇਕਿਨ ਜਿਹੜੇ ਬੰਦੇ ਉਹਨਾਂ ਦੇ ਪੁਲਿਸ ਦੇ ਵਿੱਚ ਹੈਗੇ ਆ, ਜਿਹੜੇ ਬੰਦੇ ਕਤਲ ਕਰ ਰਹੇ ਆ, ਉਹਨਾਂ ਵਾਸਤੇ ਤੁਹਾਡੇ ਕੋਲੇ ਟਾਈਮ ਹੈ ਨਹੀਂ, ਉਹਨਾਂ ਨੂੰ ਫੜਨ ਵਾਸਤੇ ਤੁਹਾਡੇ ਕੋਲੇ ਕੋਈ ਵੀ ਪਾਵਰ ਨਹੀਂ ਹੈ। ਇਹੋ ਜਿਹੀਆਂ ਸਰਕਾਰਾਂ ਦਾ ਮੈਂ ਕਹਿੰਦਾ, ਉਹ ਕਹਿੰਦਾ ਜਿੰਨੀ ਵੀ ਆਪਾਂ ਨਿੰਦਾ ਕੀਤੀ ਜਾਵੇ ਅਸੀਂ ਕਰਦੇ ਹਾਂ। ਪੰਜਾਬ ਪ੍ਰਦੇਸ਼ ਵਪਾਰ ਮੰਡਲ ਵੱਲੋਂ ਅਸੀਂ ਹਮੇਸ਼ਾ ਇਸ ਪਰਿਵਾਰ ਦੇ ਨਾਲ ਖੜੇ ਹਾਂ। ਇੱਥੇ 31 ਮੈਂਬਰੀ ਵੱਲੋਂ ਜੋ ਵੀ ਮੇਰੀ ਜਿੱਥੇ ਵੀ ਤੁਸੀਂ ਡਿਊਟੀ ਲਾਓਗੇ, ਹਮੇਸ਼ਾ ਤੁਹਾਡੇ ਨਾਲ ਹਾਜ਼ਰ ਰਹੂੰਗਾ। ਇੰਨਾ ਹੀ ਕਹਿੰਦਾ ਹੋਇਆ ਧੰਨਵਾਦ।